ਇੱਕ ਲੱਖ ਅੱਸੀ ਹਜ਼ਾਰ ਰੁਪਏ ਲੈ ਗਿਆ ਹੈ ਆਪਦੇ ਰਿਸ਼- ਇਹਨਾਂ ਤੋਂ ਬੰਦਿਆਂ ਤੋਂ ਉਹਨੇ ਇੱਥੋਂ ਦਾ ਆਪਣੇ ਪੰਜਾਬ ਦਾ, ਜਿਵੇਂ ਉਹਨੇ ਤੁੱਥ ਮੁੱਥ ਕਰਕੇ ਦਾ ਵੀਜ਼ਾ ਲਵਾਤਾ, ਟੂਰਿਸਟ ਜਿਹੜਾ ਕਹਿੰਦੇ ਉਹ ਵੀਜ਼ਾ ਲਵਾਤਾ ਹਨਾ।
ਕਿਹੜਾ ਗੱਲ ਸਿਰ ਚੜ ਗਈ?
ਕੇਰਾ ਸਿਰੇ ਗੱਲ ਚੜ ਗਈ। ਹੁਣ ਜਦੋਂ ਕੇਰਾ ਗੱਲ ਸਿਰੇ ਚੜ ਗਈ, ਹੁਣ ਉਹਦੇ ਵਿੱਚ ਇਹ ਕੁੜੀ ਕਹਿੰਦੀ ਮੇਰੇ ਪੈਸੇ ਵਾਪਸ ਕਰਵਾ, ਇਹ ਕਹਿੰਦੀ ਉਧਰ ਮੇਰੇ ਨਾਲ ਉਹਨੇ ਵਰਕ ਪਰਮਿਟ ਦੀ ਗੱਲ ਕਰੀ ਸੀਗੀ। ਹੁਣ ਇੱਥੇ ਜਿੱਥੇ ਹੁਣ ਜਿੰਨਾ ਏਜੰਟਾਂ ਨੇ ਕੁਝ ਵੀ ਨਹੀਂ ਕਰਿਆ ਵੀ ਲੈ ਕੇ ਇੱਥੇ ਬਹਿ ਗਏ, ਉਹਨਾਂ ਤੋਂ ਹੁਣ ਆਪਾਂ ਪੈਸੇ ਮੜਵਾਉਂਦੇ ਵੀ ਚੰਗੇ ਲੱਗਦਾ।
ਹਾਂਜੀ ਹਾਂਜੀ।
ਜਾਂ ਕੀ ਹੁੰਦਾ ਇਹਦੇ ਵਿੱਚ ਸਟੱਡੀ ਵੀਜ਼ਾ, ਸਟੱਡੀ ਵੀਜ਼ਾ ਲਵਾਉਂਦੇ ਨੇ ਜਿਹੜਾ ਇਹ ਪੜ੍ਹਾਈ ਵਾਲਾ ਵੀਜ਼ਾ ਕਹਿੰਦੇ ਨੇ, ਉਹ ਵੀਜ਼ਾ ਲਵਾਉਂਦੇ ਨੇ ਜਿਹੜਾ ਉਹ ਪੜ੍ਹਾਈ ਵਾਲੇ ਵੀਜ਼ੇ 'ਚ ਕੀ ਹੁੰਦਾ ਇਹ, ਉਹਦੇ 'ਚ ਬਹੁਤ ਮੋਟੀ ਫੀਸ ਕਰਦੇ ਨੇ। ਉਹਦੇ 'ਚ ਕਾਲਜ ਦੇ ਨਾਲ ਠੱਗੀ ਮਾਰਦੇ ਨੇ, ਉਹਨਾਂ ਦੇ ਵੀ ਮੈਂ ਗੱਲ 'ਚ ਸੰਗਲ ਪਾ ਲੈਣਾ, ਉਹਨਾਂ ਦੇ ਗੱਲ 'ਚ ਵੀ ਸੰਗਲ ਪਾ ਲੈਣਾ। ਹੁਣ ਇਹ ਗੱਲ ਹੁਣ ਮੈਂ ਜੇ ਆਇਆ ਏਜੰਟ ਨਾਲ, ਹੁਣ ਜਿਹੜੀ ਉਹਨੇ ਸਾਰੀਆਂ ਗੱਲਾਂ ਨੇ ਇਹਦੇ ਸਾਹਮਣੇ ਦੱਸਤੀਆਂ, ਆ ਫੋਨ ਲਾ ਕੇ ਇੱਕ ਦੋ ਵਾਰੀ ਇੱਥੇ ਆ ਕੇ ਵੀ ਗਿਆ।
ਠੀਕ ਹੈ ਜੀ।
ਹੁਣ ਮੈਂ ਫਿਰ ਜੇ ਆਇਆ ਧੱਕਾ ਕਰੂੰ, ਫਿਰ ਮੇਰਾ ਵੀ ਅਗਲਾ ਕਹੂਗਾ ਯਾਰ ਤੂੰ ਹਰ ਇੱਕ ਗੱਲ ਤੇ ਧੱਕਾ ਕਰੀ ਜਾਂਦਾ। ਇਹ ਗੱਲ।
ਅੱਛਾ, ਇਹ ਤਾਂ ਜਮੇ ਨਾ ਕੁਝ ਹੋਇਆ ਹੁੰਦਾ।
ਹਾਂ,
ਬੇਟਾ ਠੱਗੂ ਜੀ।
ਕੱਲਾ ਵੀਜ਼ਾ ਹੀ ਅੰਕਲ, ਕੋਈ ਸਹੀ ਤਾਂ ਹੋਇਆ ਹੀ ਨਹੀਂ ਨਾ ਫਿਰ, ਕੱਲਾ ਇੰਨਾ ਬਾਹਰ ਚੜਾਤਾ।
ਉਹ ਤੂੰ ਮੇਰੇ ਭੈ- ਸਭ ਤੋਂ ਵੱਡੀ ਦਾ ਗਲਤੀ ਸਾਡੇ ਆਪਣਿਆਂ ਦੇ ਵਿੱਚ ਆ। ਇੱਕ ਮਿੰਟ ਬੰਟੀ ਹੋਲਡ ਰੱਖੀ। ਸਾਡੇ ਬੰਟੀ ਇਹਦੇ ਵਿੱਚ ਗਲਤੀ ਸਾਡੇ 'ਚ ਪਤਾ ਕੀ ਹੈ, ਜਮਾਂ ਨਹੀਂ ਉਦੋਂ ਦਾ ਲੱਗਣ ਮੇਰੇ ਵੀਜ਼ਾ ਨਹੀਂ ਦੇਖਦੇ। ਜਿਹੜੀ ਮੇਰੀ ਮੈਂ ਸਮਝਾਉਣਾ ਚਾਹੁੰਦਾ, ਮੈਂ ਕੁਝ ਕਹਿਣਾ ਚਾਹੁੰਦਾ, ਮੈਂ ਇਹਨਾਂ ਨੂੰ ਬਾਰ-ਬਾਰ ਲੋਕਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵੀ ਦੇਖੋ ਆਪਾਂ ਪਹਿਲਾਂ ਤਾਂ ਇਹ ਚੀਜ਼ ਸਮਝੋ ਵੀ ਆਪਣਾ ਰੁਜ਼ਗਾਰ ਆਪਾਂ ਕੰਮ ਬਣਾਉਣੇ ਕਿਵੇਂ ਆ। ਜਿਹੜੀ ਇਹ ਜਿਹੜੀ ਮੈਂ ਇਹਨਾਂ ਨੂੰ ਗੱਲ ਕਹਿਣਾ ਉਹ ਇਹਨਾਂ ਦੇ ਖਾਨੇ ਨਹੀਂ ਪੈਂਦੀ। ਹਾਂ ਬਾਈ, ਸਤਿ ਸ੍ਰੀ ਅਕਾਲ, ਭਾਨਾ ਬੋਲਦਾ। ਇਹਨਾਂ ਦੇ ਤੂੰ ਇੱਕ ਲੱਖ ਅੱਸੀ ਹਜ਼ਾਰ ਰੁਪਏ ਲੈ ਗਿਆ ਹੈ ਆਪਦੇ ਰਿਸ਼- ਇਹਨਾਂ ਤੋਂ ਬੰਦਿਆਂ ਤੋਂ। ਇਹਨਾਂ ਨੂੰ ਕਿ ਇਹ ਆਏ ਨੇਗੇ ਤੇਰੇ ਇੱਕ ਲੱਖ ਅੱਸੀ ਹਜ਼ਾਰ ਰੁਪਏ ਤੋਂ ਇਹਨਾਂ ਤੋਂ ਲੈਤਾ ਹੈ,
ਖੋ ਖੋ
ਫਿਰ ਇਹਨਾਂ ਪੱਖੋਂ ਕਲਾਂ ਦਾ ਦੇ ਵਾਪਸ। ਹੁਣ ਕਦੋਂ ਦੇ ਰਿਹਾ
ਅਠਾਰਾਂ ਤਰੀਕ ਦਾ ਕਰਾਰ ਸੀ, ਲਾਰੇ ਲਾਈ ਜਾਂਦਾ, ਦਿਨ ਚ ਵੀਹ ਵੀਹ ਫੋਨ ਲਾਉਂਦੇ ਆ ਜੀ, ਰਾਹ ਹੀ ਜਾਂਦਾ ਜੀ।
ਹੈ? ਹਾਂ ਹਾਂ, ਕਿੰਨੀ ਟਾਈਮ ਦੇ ਨਾ ਵੀ ਆਹ ਟਾਈਮ ਨੂੰ ਉਦਾਂ ਉਹਨਾਂ ਟਾਈਮ ਤੋਂ ਨਹੀਂ ਫੋਨ ਨਹੀਂ ਕਰਦੇ, ਟਾਈਮ ਦੇ। ਹਾਂ, ਅੱਜ ਦਾ ਸਤਾਈ ਹੋ ਗਈ। ਹਾਂ, ਲੈ ਕਮਾਲ ਦੀ ਗੱਲ ਆ, ਇੰਨਾ ਟਾਈਮ ਯਾਰ, ਇੰਨਾ ਟਾਈਮ ਤਾਂ ਫਿਰ ਤਾਂ ਨਾਲ ਨਾ ਦੇਣ ਵਾਲੀਆਂ ਗੱਲਾਂ ਕਰਦਾ ਤੂੰ ਯਾਰ।
ਪਹਿਲਾਂ ਮਹੀਨਾ ਟਾਈਮ ਲੈ ਕੇ ਜੀ, ਅਠਾਰਾਂ ਤਰੀਕ ਨੂੰ ਦੇਣੇ ਸੀ, ਆਹ ਹੁਣ ਦਸ ਦਿਨ ਉੱਤੋਂ ਦੀ ਲੰਘ ਗਏ ਜੀ।
ਘਰ ਲਿਖਾ ਦੇ ਫਿਰ ਆਪਦਾ ਘਰ, ਘਰ ਲਿਖਾ ਦੇ ਜਿਹੜਾ ਤੇਰੇ ਕੋਲੇ ਘਰ ਆ ਉਹ ਲਿਖਾ ਦੇ।
ਕੀ ਹਾਲ ਆ? ਕਾਇਮ ਆ? ਆਗੋ ਕੁਰਸੀ ਆ ਦੇ ਮੇਰੀ ਕੁਰਸੀ।
ਹਾਂ ਹਾਂ, ਕੁਛ ਤਾਂ ਦੇ ਨਾ ਫਿਰ ਜਿਹੜਾ ਤੇਰੇ ਕੋਲੇ ਹੈ। ਤੂੰ ਪੰਜਾਹ ਹਜ਼ਾਰ ਰੁਪਇਆ ਪਾ ਪਹਿਲਾਂ, ਪੰਜਾਹ ਹਜ਼ਾਰ ਰੁਪਇਆ ਹੁਣ ਪਾ ਦੇ।
ਹਾਂ ਹਾਂ।
ਹਾਂ
ਮੈਨੂੰ ਦੱਸਿਆ ਨਾ, ਮੈਂ ਗੱਡੀ ਬਾਹਰ ਜਾਣਾ।
ਨਹੀਂ, ਅਸੀਂ ਗੱਡੀ ਤੇ ਹਾਂਜੀ ਹਾਂਜੀ, ਦਸ ਮਿੰਟ ਖੜ੍ਹ ਬਸ।
ਹਾਂ ਹਾਂ,
ਠੀਕ ਹੈ, ਠੀਕ ਹੈ।
ਇੱਕ ਇਹਨਾਂ ਨੂੰ ਤੇਰਾ ਮੋਟਰਸਾਈਕਲ ਦੇ ਜਿਹੜਾ ਤੇਰੇ ਕੋਲੇ ਮੋਟਰਸਾਈਕਲ ਆ, ਗੱਡੀ ਹੈ ਤੇਰੇ ਕੋਲੇ, ਫਿਰ ਇੱਕ ਉਹ ਉਹਨਾਂ ਨੂੰ ਮੋਟਰਸਾਈਕਲ ਹੱਕਾ ਦੇ, ਠੀਕ ਹੈ ਨਾ ਗੱਲ, ਇੱਕ ਪੈਸੇ ਦੇ ਦੇ। ਮੋਟਰਸਾਈਕਲ ਵੀ ਲੈ ਕੇ ਜਾਣਗੇ ਉਹ, ਤੇ ਇਹਨਾਂ ਨੂੰ ਆਪ ਪੰਜਾਹ ਹਜ਼ਾਰ ਰੁਪਏ ਵੀ ਪਾ। ਫਿਰ ਐਂ ਚੀਜ਼ਾਂ ਹੌਲੀ ਹੌਲੀ ਜਿਹੜਾ ਤੇਰੇ ਕੋਲ ਸੰਦ ਤੂੰ ਲਿਆ ਕਰਾਂਗੇ ਉਹੀ ਲੈ ਜਾਇਆ ਕਰਾਂਗੇ ਚੱਕ ਕੇ, ਫਿਰ ਤਾਂ ਹੀ ਕਰਨਾ ਪਊ। ਹਾਂ,
ਅੱਗੋਂ ਪੁੱਠਾ ਬੋਲਦੇ ਜੀ ਮੂਹਰੋਂ, ਇਹ ਤਾਂ ਭਾਈ ਕੱਲ੍ਹ ਪੁੱਠਾ ਬੋਲਿਆ ਜੀ।
ਪੁੱਠਾ ਨਾ ਬੋਲੀ, ਦੇਖ ਮੇਰੇ ਬੰਦੇ ਨੇ ਕਿ ਹੁਣ ਮੂਹਰੇ ਪੁੱਠਾ ਨਹੀਂ ਬੋਲਣਾ, ਠੀਕ ਆ ਨਾ ਗੱਲ, ਗਲਤ ਬੋਲਿਆ ਫਿਰ ਕੰਮ। ਹਾਂ ਹਾਂ ਹਾਂ, ਨਹੀਂ, ਮੁੰਡੇ ਦੀ ਸਹੁੰ ਖਾਣ ਨੂੰ ਤਾਂ ਮੈਂ ਤੈਨੂੰ ਕਿਹਾ ਵੀ ਨਹੀਂ, ਗਲਤ ਆ ਜਿਹੜੀ ਤੈਨੂੰ ਮੈਂ ਗੱਲ ਕਹਿਣਾ, ਤੂੰ ਉਹ ਕੰਮ ਤੇ ਆ ਯਾਰ।
ਅੱਛਾ।
ਉਹ ਇਹਨਾਂ ਨੇ ਤਾਂ ਬੋਲ- ਇਹ ਗੱਲ ਤੇ ਤੈਨੂੰ ਬੋਲ ਸਕਦੇ ਨੇ ਕਿਉਂਕਿ ਇਹਨਾਂ ਨੇ ਤੇਰੇ ਤੋਂ ਪੈਸੇ ਲੈਣੇ ਆ, ਠੀਕ ਹੈ ਨਾ ਗੱਲ? ਤੂੰ ਨਹੀਂ ਬੋਲ ਸਕਦਾ, ਤੂੰ ਤਾਂ ਇਹਨਾਂ ਨੂੰ ਨਿਮਰਤਾ ਨਾਲ ਕਹਿ ਸਕਦਾ ਵੀ ਬਾਈ ਇੰਨੀ ਤਰੀਕ ਨੂੰ ਦੇਊਂਗਾ, ਹੱਥ ਬੰਨ੍ਹ ਕੇ ਦੇਊਂਗਾ।
ਅੱਛਾ ਅੱਛਾ।
ਹਾਂ ਹਾਂ।
ਅੱਜ ਆਇਆ ਉਹ ਧਿਆਨ ਲਗਾਉਣ, ਧਿਆਨ ਲਗਾਉਣ ਆਇਆ।
ਹਾਂ।
ਹੂੰ, ਅਮਰਤ ਮਤਲਬ।
ਚੱਲ ਬਸ ਨਿਬੇੜ ਫਿਰ, ਠੀਕ ਆ ਨਾ? ਓਕੇ, ਚੰਗਾ। ਇੱਕ ਇੱਕ ਤਾਂ ਮੇਰੀ ਗੱਲ ਸੁਣ।